ਅੱਛਾ।
ਇੱਕ ਰਾਣੇ ਨੇ ਇੱਕ ਤਾਂ ਘਲਾਈ, ਇੱਕ ਸਾਡੇ ਇੱਥੇ ਮੁੰਡੇ ਮੰਡਦੀ ਆ ਪੋਪਲਨ, ਦੋ ਪੋਪਲਨਾਂ ਲੱਗੇ ਰਹੇ। ਦਰਖਤ ਦੁਰਖਤ ਬੜੇ ਵੱਢ ਕੇ ਸੁੱਟੇ, ਪਰ ਨਹੀਂ, ਪਾਣੀ ਨੇ ਜ਼ੋਰ ਨਹੀਂ ਪੈਣ ਦਿੱਤਾ।
ਜਿਹੜਾ ਹੁਣ ਟੁੱਟਾ ਉਦਣ?
ਨਾ, ਆਹ ਜਿਹੜਾ ਪਹਿਲਾਂ ਟੁੱਟਾ, ਜਿਹਦਾ ਪਾਣੀ ਆਇਆ।
ਜਿਹੜਾ ਆਹ ਪਾਣੀ ਆਇਆ।
ਆਹ ਦੋ ਪੋਪਲੇਨਾਂ ਸਾਰੀ ਦਿਹਾੜੀ ਲੱਗੀਆਂ ਰਹੀਆਂ, ਉਹਨੇ ਲਾਗੇ ਨਹੀਂ ਲੱਗਣ ਦਿੱਤਾ ਮਿੱਟੀ। ਦਰਖਤ ਬੜੇ ਵੱਢ ਵੱਢ ਸੁੱਟੇ, ਵੇਰ ਕੇ ਲਈ ਗਿਆ ਪਾਣੀ ਤੋੜ ਕੇ। ਇਸ ਤਰ੍ਹਾਂ ਇਹ ਮੂੰਹਾਂ ਟੁੱਟਣ ਕਾਰਨ ਵੀ ਤਾਂ ਵੀ ਉਹ ਵੇਖ ਲਾ ਵੀ ਟੁੱਟ ਗਿਆ, ਬੰਨ ਖਿੱਲਰ ਹੀ ਗਿਆ ਵਾ।
ਤੇ ਉਹ ਅੱਜ ਟੁੱਟਾ ਹੈ, ਕੱਲ੍ਹ?
ਉਹ ਅੱਜ ਟੁੱਟਾ।
ਉਹ ਅੱਜ ਟੁੱਟਾ ਉਧਰ?
ਜਿਹੜੀ ਤੂੰ ਕੋਠੀ ਦੱਸਣਾ।
ਹਾਂਜੀ, ਹਾਂਜੀ।
ਉਹ ਅੱਜ ਟੁੱਟਾ।
ਉਹ ਕੋਠੀ ਦੇ ਲਾਗਿਓਂ ਟੁੱਟ ਗਿਆ।
ਨੇ ਕੱਢਿਆ ਜਾਏ ਇੱਥੋਂ। ਬੇੜੀ ਦਾ ਸਾਨੂੰ ਫੋਨ ਕੀਤਾ, ਆਹ ਬੇੜੀ ਭਜਾਈ ਤਾਂ ਹੈਗੀ ਆ ਤੇ ਅਸੀਂ ਤਾਂ ਇੱਧਰ ਆਪਣਾ ਮਾਲ ਡੰਗਰ ਪਾਰ ਕੱਢਿਆ ਆ।
ਅੱਛਾ।
ਉਹ ਤੂੜੀ ਆਈ, ਤੂੜੀ ਲਿਆਉਂਦੇ ਪਏ ਸਾਂ, ਮੈਂ ਤਾਂ ਗਿਆ ਨੀਗਾ ਤੇ ਮੈਨੂੰ ਇਹ ਨਹੀਂ ਪਤਾ ਵੀ ਸਮਾਨ ਕੱਢ ਲਿਆ ਜਾਂ ਨਹੀਂ ਕੱਢ ਲਿਆ। ਇਹ ਤਾਂ ਹੁਣ ਪਿੰਡ ਜਾਵਾਂਗੇ ਫਿਰ ਗੱਲਬਾਤ ਗਾਂਹ।
ਉਹ ਕਿੱਥੇ ਟੁੱਟਾ?
ਉਹ ਆਹ ਜਿਹੜੀ ਕੋਠੀ ਨਾ, ਆਹ ਸਾਹਮਣੇ ਕੋਠੀ ਦੀਦੀ, ਇਹਨੂੰ ਸਾਹਮਣਾ ਟੁੱਟਾ ਪਾ।
ਆਹ ਜਿਹੜੀ?
ਨਹੀਂ ਜੀ, ਉਹ ਸਾਹਮਣੇ ਵੱਡੀ ਕੋਠੀ।
ਉਹ ਕੋਠੀ
ਆਹ ਗਾਂਹ?
ਆਹੋ ਗਾਂਹ। ਉਹਨੂੰ ਇੰਨਾ ਕੁ ਪਰਾਂ ਦਰਿਆ ਵਾ। ਅੱਛਾ। ਉੱਥੋਂ ਟੁੱਟਾ ਸਾਹਮਣੇ।
ਤੇ ਬਚਾਅ ਹੋ ਗਿਆ ਜੀ?
ਜਿਹੜਾ ਬਾਊਪੁਰ ਜਦੀਦ ਵੱਜਦਾ ਨਾ।
ਹਾਂਜੀ।
ਦੋ ਬਾਊਪੁਰ, ਇੱਕ ਬਾਊਪੁਰ ਕਦੀਮ, ਇੱਕ ਜਦੀਦ ਹੈ। ਸਾਡਾ ਪਿੰਡ ਬਾਊਪੁਰ ਕਦੀਮ ਆ ਵੱਜਦਾ।
ਅੱਛਾ।
ਅਸੀਂ ਪੀਠੀਆਂ ਪਾਉਣੀਆਂ ਪੈਲੀਆਂ 'ਚ। ਜਿਹੜਾ ਬਾਊਪੁਰ ਜਦੀਦ ਹੈ, ਉਹ ਇੱਕ ਥਾਂ ਤੇ ਬੈਠਾ, ਉਹ ਪਿੰਡ ਬਣਿਆ। ਉਹ ਬਾਊਪੁਰ ਜਦੀਦ ਦੇ ਨਜ਼ਦੀਕੋਂ ਟੁੱਟਾ ਵਾ।
ਇਹ ਸਾਰੀਆਂ ਮਾਲਕੀਆਂ ਹੀ ਆ ਇਹ?
ਇਹ ਮਾਲਕੀਆਂ, ਕੁਝ ਵਿੱਚ ਹੈਗੀਆਂ ਵੀ ਆ, ਸਰਕਾਰੀ ਵੀ ਆ। ਜਿਵੇਂ ਜਿਵੇਂ ਕਿਸੇ ਦਾ ਜ਼ੋਰ ਪਿਆ, ਕਿਸੇ ਨੇ ਪੱਕੀਆਂ ਕਰਾ ਲਈਆਂ, ਕਿਸੇ ਨੇ ਨਹੀਂ ਕਰਾਈਆਂ।
ਅੱਛਾ, ਅੱਛਾ।
ਇਸ ਤਰ੍ਹਾਂ ਹੋਇਆ। ਤੇ ਵਿੱਚ ਕਈ ਪੰਚਾਇਤ ਦੀਆਂ ਪੈਲੀਆਂ ਵੀ ਹੈਗੀਆਂ। ਇਸ ਤਰ੍ਹਾਂ ਦੇ ਲੋਕ ਆਪੋ ਆਪਣਾ ਗੁਜ਼ਾਰਾ ਕਰਦੇ ਆ।
ਸਾਡਾ।